ਦੇਖੋ ਬਈ ਚੱਲਦਾ। ਕਿਉਂ? ਕਿੰਨੇ ਕੁ ਲੱਗਦੇ ਆ ਮੈਨੂੰ ਦੱਸਿਓ ਕਮੈਂਟਾਂ 'ਚ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਾਰਿਆਂ ਦਾ welcome ਆਪਣੇ ਚੈਨਲ ਤੇ। ਲਓ ਮਿੱਤਰੋ, ਅੱਜ ਲੱਗੇ ਆ ਵਾਹੁਣ। ਪਿਛਲੇ ਵਲੌਗ 'ਚ ਆਪਾਂ ਗੱਲ ਕੀਤੀ ਸੀ, ਨਹੀਂ ਸ਼ਾਇਦ ਤੱਕ ਨਹੀਂ ਕੀਤੀ।
ਚਾਹ ਪੀਓ ਪਹਿਲਾਂ ਤੁਸੀਂ, ਤੁਸੀਂ ਚਾਹ ਪੀਓ ਗਾਇਸ, ਗਾਇਸ।
ਨਹੀਂ ਚਾਹ ਪੀਨੇ ਆ। ਹਾਂ ਗਾਇਸ, ਤੁਸੀਂ ਚਾਹ ਪੀ ਲਓ। ਤੇ ਅੱਜ ਫਿਰ ਗਿੰਬਲ ਦੀ ਟੈਸਟਿੰਗ ਕਰਾਂਗੇ। ਪ੍ਰੋਪਰ ਵੀਡੀਓ ਤਾਂ ਬਾਅਦ ਚੋਂ ਆਊਗੀ। ਤੇ ਆਹ ਦੇਖ ਸਕਦੇ DJI ਦੀ ਹੈ। ਅੱਜ ਦੀ ਟੈਸਟਿੰਗ ਕਰਾਂਗੇ, ਤੁਹਾਨੂੰ ਵਲੌਗ ਦੇਖਣ ਨੂੰ ਮਿਲੂਗਾ। ਸ਼ਾਇਦ ਤੱਕ ਪਤਾ ਨਹੀਂ ਵੀ ਕਿਹੜੇ ਵਲੌਗ ਬਾਅਦ ਆਊਗੀ ਇਹ ਵੀਡੀਓ ਤੇ, ਪਰ ਆਊਗੀ ਅਗਲੇ ਮਹੀਨੇ, ਇੰਨਾ ਮੈਨੂੰ ਪਤਾ, ਕਿਉਂਕਿ ਅੱਜ ਤਰੀਕ ਹੋਊਗੀ 16 ਮਈ ਹੈ।
ਮਈ ਕਹਿ ਦੇ,
ਤੇ ਤੁਸੀਂ ਹਿਸਾਬ ਲਾ ਲਓ ਵੀ ਉਹ ਅਗਲੇ, ਇੰਨਾ ਮੈਂ ਕਹਿ ਤਾ ਵੀ ਅਗਲੇ ਮਹੀਨੇ ਉਹ, ਪਰ ਇਹ ਨਹੀਂ ਪਤਾ ਤਰੀਕ ਕਿਹੜੀ ਹੈ।
16 ਜੂਨ ਦੇ ਆਸ-ਪਾਸ ਆ ਗਈ।
ਹਲਾਂ ਨਾਲ ਹਾਂ ਇਹ ਸਟੀਕ ਮੈਂ ਹੀ ਪਾਈ ਸੀ, ਘੈਂਟ ਆਈ ਹੈ। ਚਲੋ ਵੀ ਮਿੱਤਰੋ, ਫੋਨ ਇਹਦਾ ਜੋੜਾਂਗੇ, ਮੇਰਾ ਤਾਂ 45% ਹੀ ਚਾਰਜ ਹੈ।
ਦੇਖੋ ਬਈ ਚੱਲਦਾ। ਫਾਲੇ ਦੇਖ ਲਓ ਬਾਬੇ, ਫਾਲੇ ਦੇਖੋ ਬਾਬੇ ਚੱਲਦਾ। ਕਰੋ ਚੈੱਕ ਫਿਰ। ਕਿੰਨੇ ਕੁ ਲੱਗਦੇ ਆ ਮੈਨੂੰ ਦੱਸਿਓ ਕਮੈਂਟਾਂ 'ਚ।
ਲੋ ਬਾਈ ਜੀ, ਆਪਾਂ ਆਹ ਵਾਲੇ ਖੱਤੇ ਚ ਆ ਗਏ ਤੇ ਹੁਣ ਆਹ ਵਾਹੁਣਾ ਆਪਾਂ ਨੇ ਸਾਰਾ। ਇੱਧਰ ਹੋ ਗਿਆ ਕੰਪਲੀਟ। ਕਰੋ ਚੈੱਕ ਮੋੜ ਤੋਂ। ਕਿੰਨੇ ਕ ਲੱਗਦੇ ਆ ਹਲ, ਕਮੈਂਟਾਂ 'ਚ ਦੱਸਿਓ ਬਸ। ਸਾਨੂੰ ਤਾਂ ਪਤਾ ਅਸੀਂ ਕਿੰਨੇ ਕ ਲਾ ਰੱਖੇ ਆ। ਮੋੜ ਤੇ ਬਾਈ ਲਿਫਟ ਨਹੀਂ ਚੱਕਦੇ। ਮੋੜ ਤੇ ਦੇਖ ਲਓ, ਲਿਫਟ ਨੂੰ ਹੱਥ ਨੀ ਲਾਉਣੇ ਆਪਾਂ, ਉਵੇਂ ਮੁੜ ਜਾਂਦੇ, ਕੋਈ ਚੱਕਰ ਨਹੀਂ।
ਮੋੜ ਤੇ ਤੁਹਾਨੂੰ ਦਿਖਾਉਣੇ ਆ ਹੁਣ ਆਪਾਂ ਲਿਫਟ ਚੱਕਦੇ ਆਂ ਕਿ ਨਹੀਂ ਚੱਕਦੇ। ਦੇਖ ਲਓ, ਪਿਛਲੀ ਵਾਰੀ ਤੁਹਾਨੂੰ ਦਿਖਿਆ ਨਹੀਂ, ਪਿਛਲੀ ਵਾਰ ਵੀ ਚੱਕੀ ਸੀ, ਐਤਕੀ ਵੀ ਨਹੀਂ ਚੱਕਣੀ ਆਪਾਂ। ਲੋ ਬਾਈ, ਤੇ ਹਾਲ ਤੁਸੀਂ ਵੇਖ ਲਓ। ਹੁਣ ਤੁਹਾਨੂੰ ਦਿਖਾਉਣੇ ਆ ਆਪਾਂ, ਇਹ ਸਾਰਾ ਵਾਹ ਤਾਂ ਹੁਣ ਕੰਪਲੀਟ ਆ ਇਹ ਆਪਣਾ। ਤੇ ਹੁਣ ਆਹ ਤੇ ਆਹ ਦੋ, ਮਤਲਬ 4, 5, 6 ਕਨਾਲਾਂ ਹੈ ਤੇ ਬਸ ਇਹ ਰਹਿ ਗਿਆ। ਓਏ ਚਲਾ, ਰੇਸ ਤਾਂ ਕਰ ਲਾ, ਐਡਾ ਸੰਦ ਪਾ ਲਿਆ।
ਰੋਕ ਰੇਸ ਤੇ ਚੱਲ ਪਿਆ।
ਉਹੀ ਚੱਲ ਗਿਆ ਬਿਨਾਂ ਰੇਸ ਤੋਂ। ਤੇ ਡੂੰਘੇ ਦੇਖ ਲਓ ਹਾਲ ਤੁਸੀਂ ਆਪੇ ਆਪਦੇ ਹਿਸਾਬ ਨਾਲ ਲਾ ਲਓ ਕਿ ਡੂੰਘੇ ਕਿੰਨੇ ਕੁ ਹੈ।
ਮੀਡੀਅਮ ਪਹਿਲਾ।
ਮੀਡੀਅਮ ਪਹਿਲਾ ਹੈ।
ਚੱਕ ਕੇ ਰੱਖਾਂ। ਥੋੜਾ ਜਿਹਾ ਗਾਂਹ ਕਰਕੇ ਰੱਖਦਾ, ਫਿਰ ਪਤਾ ਲੱਗੂ। ਹੁਣ ਚੈੱਕ ਕਰ, ਸਹੀ ਹੈ? ਇਧਰਲੀ ਸਾਈਡ ਬਾਅਦ ਚੋਂ ਰੱਖਦਾ ਤੇਰੇ ਵਾਲੀ। ਹਾਂ ਲਓ ਵੀ, ਮੁੰਡੇ ਨੇ ਕੰਟਰੋਲ ਸੈੱਟ ਕਰ ਰੱਖਿਆ ਸਾਰੇ।
ਹੁਣ ਚੱਕ ਕੇ ਲਿਆ ਬਾਈ।
ਹੁਣ ਰੱਖੀ, ਹੁਣ ਸਹੀ ਹੈ।
ਸੰਭਾਲੋ ਕਮਾਨ।
ਓਕੇ ਕੁੱਕੇ ਤਾਂ ਆਪੇ ਕਰੀ ਜਾਂਦਾ ਨਾ। ਚੱਲ ਬੈਕ ਕਰਕੇ ਲਾ ਲਾ। ਬਸ ਚੈੱਕ ਕਰਿਓ ਹੁਣ ਦੂਜਾ ਮੀਡੀਅਮ ਗੇਅਰ। ਕਿਉਂ ਪੱਟਦੇ ਆ ਧਰਤੀ, ਟਰੈਕਟਰ ਨੂੰ ਕੋਈ ਪਰਵਾਹ ਨਹੀਂ ਬਈ। ਹੁਣ ਐਨ ਬਰਾਬਰ ਹੈ ਹਲ। ਮੋੜ ਤੇ ਵੀ ਚੱਕਣ ਦੀ ਲੋੜ ਨਹੀਂ ਪੈਂਦੀ, RPM ਜ਼ਰੂਰ ਡ੍ਰੌਪ ਕਰ ਦਿੰਦਾ, ਪਰ ਇੰਨੀ ਹਾਲੈਂਡ ਦੀ ਆਦਤ ਹੁੰਦੀ ਹੈ ਡ੍ਰੌਪ ਕਰਨੀ। ਦੇਖੋ ਬਾਈ ਚੱਲਦਾ, ਘੈਂਟ ਚੱਲਦਾ ਪੂਰਾ। 3630 ਵੀ ਤੇ ਹਲ ਵੀ ਪੂਰੇ ਵਧੀਆ ਲੱਗਦੇ ਆ ਬਾਈ ਹਲ ਗਿਆਨੀ ਦੇ। ਤੇ ਆਪਾਂ ਤਾਂ ਬਈ ਪੂਰੇ ਸੈਟੀਸਫਾਈ ਆ। ਵੇਟ ਵਗੈਰਾ ਵੀ ਪੂਰਾ ਓਕੇ ਆ ਹਲਾਂ ਦਾ, 3.5 ਕੁਇੰਟਲ ਦਾ ਵੇਟ ਹੈ। ਇਹਦਾ ਟਾਈਮ ਲੈਪਸ ਬਣਦੇ ਆ ਬਈ। ਪੂਰੇ ਓਕੇ ਆ ਹਲ ਬਈ, ਸਿਰਾ ਕਰਾਤਾ ਹਲਾਂ ਨੇ। ਉਵੇਂ ਤਾਂ ਡਰਾਈਵਰ ਪੱਕਾ। ਥੱਲੇ ਸੁੱਟ ਕੇ ਆਇਆ। ਸਾਈਡਾਂ ਤੇ ਗੇੜੇ ਕੱਢ ਲੂ ਬਈ ਇਹ।